ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ ਪੰਜ ਲੱਖ ਦੀਆਂ ਮੇਰੀਆਂ ਰਿਪੋਰਟਾਂ ਆ, ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ ਪੰਜ ਲੱਖ ਰੁਪਇਆ ਪੂਰਾ ਉੱਥੇ ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ।
ਹਾਂਜੀ।
ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, ਡੇਢ ਲੱਖ ਰੁਪਈਆ ਆ ਮੇਰਾ ਉਹਦੇ ਵਿੱਚ। ਮੇਰੀ ਸਾਰੀ ਇਹ ਕੰਪਲੇਂਟ ਇੱਥੇ ਦਾ ਮੈਨੇਜਰ ਪੂਰੀ ਕਰੇ, ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚਾ ਆ ਸਾਰਾ ਮੈਨੂੰ ਦਿੱਤਾ ਜਾਵੇ।
ਤੁਸੀਂ
ਜਿੰਨਾ ਮੇਰਾ ਇੱਥੇ ਹੋਇਆ ਆ, ਮੇਰਾ ਸਾਰਾ ਮੈਨੂੰ ਨੁਕਸਾਨ ਕੀਤਾ ਜਾਵੇ। ਐਨ ਆਰ I ਇੱਥੇ ਆ ਕੇ ਸੇਵ ਨਹੀਂ ਇੱਥੇ ਕੋਈ।
ਫਗਵਾੜਾ ਸ਼ਹਿਰ ਦੇ ਨਜ਼ਦੀਕ ਲੱਗਦੇ ਇੱਕ ਨਾਮੀ ਢਾਬੇ ਦੇ ਬਾਹਰ ਖੜੀ ਇੱਕ ਗੱਡੀ ਦਾ ਸ਼ੀਸ਼ਾ ਭੰਨ ਕੇ ਬੇਖੌਫ ਚੋਰ ਲੱਖਾਂ ਰੁਪਇਆ ਤੇ ਕਾਰ ਦੇ ਵਿੱਚ ਪਿਆ ਹੋਰ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋਏ ਨੇ। ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹ ਅੱਜ ਜਲੰਧਰ ਤੋਂ ਆਪਣੀ ਦਵਾਈ ਲੈ ਕੇ ਵਾਪਸ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਰੋਟੀ ਖਾਣ ਦੇ ਲਈ ਫਗਵਾੜਾ ਦੇ ਨਜ਼ਦੀਕ ਬਣੇ ਲੱਕੀ ਢਾਬੇ ਤੇ ਰੁਕਦੇ ਨੇ। ਉਹ ਢਾਬੇ ਦੇ ਬਾਹਰ ਜਦੋਂ ਆਪਣੀ ਗੱਡੀ ਖੜੀ ਕਰਕੇ ਢਾਬੇ ਦੇ ਅੰਦਰ ਰੋਟੀ ਖਾਣ ਜਾਂਦੇ ਨੇ ਤਾਂ ਉਸ ਦੌਰਾਨ ਇੱਕ ਅਣਪਛਾਤਾ ਵਿਅਕਤੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜ ਕੇ ਗੱਡੀ ਦੇ ਵਿੱਚ ਪਈ ਡੇਢ ਲੱਖ ਰੁਪਏ ਦੀ ਨਕਦੀ ਤੇ ਇਸ ਦੇ ਨਾਲ ਹੀ ਮਹਿਲਾ ਦੇ ਕਹਿਣ ਮੁਤਾਬਕ ਉਹਨਾਂ ਦਾ ਕੜਾ ਤੇ ਟੋਪਸ ਲੈ ਕੇ ਰਫੂ ਚੱਕਰ ਹੋ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਐਨ ਆਰ I ਨੇ ਤੇ ਇਟਲੀ ਤੋਂ ਆਪਣਾ ਇਲਾਜ ਕਰਵਾਉਣ ਦੇ ਲਈ ਆਏ ਨੇ। ਜਦੋਂ ਹਸਪਤਾਲ ਤੋਂ ਵਾਪਸ ਆ ਰਹੇ ਸਨ ਇਲਾਜ ਦੀਆਂ ਰਿਪੋਰਟਾਂ ਲੈ ਕੇ ਤਾਂ ਉਸ ਦੌਰਾਨ ਹੀ ਢਾਬੇ ਦੇ ਰੋਟੀ ਖਾਣ ਰੁਕਦੇ ਨੇ। ਇਸ ਦੌਰਾਨ ਉਹਨਾਂ ਨੂੰ ਢਾਬੇ ਦਾ ਸਿਕਿਉਰਿਟੀ ਗਾਰਡ ਵੀ ਦੱਸਦਾ ਹੈ ਕਿ ਉਹਨਾਂ ਦੀ ਕਾਰ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ। ਜਦੋਂ ਤੁਰੰਤ ਬਾਹਰ ਜਾ ਕੇ ਵੇਖਦੇ ਨੇ ਤਾਂ ਉਹਨਾਂ ਦੀ ਗੱਡੀ ਦੇ ਵਿੱਚ ਪਿਆ ਬੈਗ ਗਾਇਬ ਸੀ, ਜਿਸ ਦੇ ਵਿੱਚ ਲੱਖਾਂ ਦੀ ਨਕਦੀ ਸੀ ਤੇ ਕੁਝ ਸੋਨੇ ਦੇ ਗਹਿਣੇ ਵੀ ਸਨ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਸਾਰੀ ਵਾਰਦਾਤ ਦੇ ਨਾਲ ਉਹਨਾਂ ਦਾ ਕਰੀਬ ਢਾਈ ਤੋਂ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਸਾਰੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ ਤੇ ਪੁਲਿਸ ਪਾਸੋਂ ਉਹਨਾਂ ਮੰਗ ਕੀਤੀ ਹੈ ਕਿ ਉਕਤ ਚੋਰ ਨੂੰ ਕਾਬੂ ਕਰਕੇ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਜ਼ਿਕਰਯੋਗ ਹੈ ਕਿ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਗੱਡੀ ਦੇ ਆਲੇ ਦੁਆਲੇ ਘੁੰਮਦਾ ਹੋਇਆ ਨਜ਼ਰ ਆ ਰਿਹਾ ਹੈ। ਵੱਡੀ ਗੱਲ ਇਹ ਹੈ ਕਿ ਇਹ ਰੋਡ ਕਾਫੀ ਚੱਲਦੀ ਹੈ, ਕਾਫੀ ਆਵਾਜਾਈ ਰਹਿੰਦੀ ਹੈ ਤੇ ਵਾਹਨ ਵੀ ਕਾਫੀ ਆਉਂਦੇ ਨੇ ਤੇ ਲੋਕਾਂ ਦੀ ਕਾਫੀ ਚਹਿਲ ਪਹਿਲ ਇੱਥੇ ਰਹਿੰਦੀ ਹੈ। ਬੇਖੌਫ ਚੋਰ ਬਿਨਾਂ ਕਿਸੇ ਡਰ ਤੋਂ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਵਾਰਦਾਤ ਨੂੰ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਤੇ ਉਧਰ ਹੀ ਪੀੜਤਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਔਰ ਮੈਂ ਜਲੰਧਰ ਤੋਂ ਹਸਪੀਟਲ ਤੋਂ ਦਵਾਈ ਖਾਂਦੀ ਆ, ਮੇਰੀਆਂ ਉਹਦੇ ਵਿੱਚ ਰਿਪੋਰਟਾਂ ਸੀ। ਅਸੀਂ ਲੱਕੀ ਢਾਬੇ ਤੇ ਇੱਥੇ ਖਾਣਾ ਖਾਣ ਵਾਸਤੇ ਰੁਕੇ ਆ। ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਪਹਿਲਾਂ ਸਾਡੀ ਗੱਡੀ ਇੱਥੇ ਲਵਾਉਣ ਲੱਗਾ, ਫਿਰ ਕਹਿੰਦਾ ਤੁਸੀਂ ਇੱਧਰ ਲਵਾ। ਸਿਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ। ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ ਪੰਜ ਲੱਖ ਦੀਆਂ ਮੇਰੀਆਂ ਰਿਪੋਰਟਾਂ ਆ, ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ ਪੰਜ ਲੱਖ ਰੁਪਇਆ ਪੂਰਾ ਉੱਥੇ ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ।
ਹਾਂਜੀ।
ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, ਡੇਢ ਲੱਖ ਰੁਪਈਆ ਆ ਮੇਰਾ ਉਹਦੇ ਵਿੱਚ। ਮੇਰੀ ਸਾਰੀ ਇਹ ਕੰਪਲੇਂਟ ਇੱਥੇ ਦਾ ਮੈਨੇਜਰ ਪੂਰੀ ਕਰੇ, ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚਾ ਆ ਸਾਰਾ ਮੈਨੂੰ ਦਿੱਤਾ ਜਾਵੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਹੋਸ- ਜਲੰਧਰ ਹਸਪੀਟਲ ਜਲੰਧਰ ਤੋਂ ਅਸੀਂ ਆਏ ਸੀਗੇ, ਕੋਲਗੜ੍ਹ ਅਸੀਂ ਜਾ ਰਹੇ ਸੀ ਵਾਪਸ।
ਹਾਂਜੀ।
ਮੈਂ ਪੇਕੇ ਰਹਿੰਦੀ ਹਾਂ, ਮੈਂ ਇਟਾਲੀਆ ਤੋਂ ਆ ਕੇ ਆਪਣਾ ਇਲਾਜ ਕਰਾਨੀ।
ਤੇ ਹੋਇਆ ਹੋਇਆ ਕਿੱਥੇ ਇਹ ਕਾਂਡ?
ਇੱਥੇ ਲੱਕੀ ਢਾਬੇ ਦੇ ਉੱਤੇ।
ਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਮੈਡਮ ਆਪਣਾ?
ਸਾਡਾ ਤਿੰਨ ਲੱਖ ਦਾ ਨੁਕਸਾਨ ਹੋ ਚੁੱਕਾ ਆ। ਸਾਨੂੰ ਤਿੰਨ ਵਜੇ ਦਾ ਨੇ ਬੇਵਕੂਫ ਬਣਾਇਆ ਹੋਇਆ ਆ। ਦਸ ਮਿੰਟ ਮੈਡਮ ਜੀ ਰੁਕੋ, ਪੰਜ ਮਿੰਟ ਰੁਕੋ, ਅਸੀਂ ਤੁਹਾਡੀ ਪੂਰੀ ਕਾਰਵਾਈ ਕਰਦੇ ਹਾਂ।
ਮੈਡਮ, ਜਿੱਦਾਂ ਮਤਲਬ ਕਿ ਇੱਥੇ ਕੋਈ ਸੀਸੀਟੀ ਕੈਮਰੇ ਵਗੈਰਾ ਲੱਗੇ ਆ ਜਾਂ ਕੋਈ?
ਹਾਂਜੀ, ਉਹਦੇ ਵਿੱਚ ਆਂਦਾ ਆ, ਇਹਨਾਂ ਦਾ ਸਿਕਿਉਰਿਟੀ ਗਾਰਡ ਉੱਧਰ ਜਾਂਦਾ ਆ ਤੇ ਉਹਨਾਂ ਨਾਲ ਦੇਖਦਾ ਆ, ਉਹਨੂੰ ਪਤਾ ਆ ਵੀ ਕੌਣ ਆ ਬੰਦੇ, ਇਹਨਾਂ ਨੂੰ ਹੀ ਪਤਾ ਹੋਏਗਾ।
ਹਾਂਜੀ।
ਸਾਨੂੰ ਇਹਨਾਂ ਨੇ ਪਾਗਲ ਬਣਾ ਕੇ ਰੱਖਤਾ ਤਿੰਨ ਵਜੇ ਦਾ।
ਤੇ ਮੈਡਮ, ਕੋਈ ਗੋਲਡ ਵਗੈਰਾ ਵੀ ਸੀ ਆਪਣਾ?
ਹਾਂਜੀ, ਦੋ ਟੁੰਬਾਂ ਆ ਮੇਰੀਆਂ ਸਰ ਵਿੱਚ, ਇੱਕ ਮੇਰਾ ਕੜਾ ਆ, ਇੱਕ ਮੇਰੇ ਟੌਪਸ ਹੈ ਵਿੱਚ ਤੇ ਮੇਰਾ ਕੈਸ਼ ਹੈ।
ਹਾਂਜੀ। ਤੇ ਤੁਸੀਂ ਤੁਸੀਂ ਕਿੱਥੋਂ ਆਏ ਆਪਾਂ?
ਅਸੀਂ ਇਟਾਲੀਆ ਤੋਂ ਆਏ ਹੋਏ ਆ ਸਰ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਮੈਡਮ?
ਹਾਂਜੀ ਸਰ, ਆਏ ਸੀਗੇ।
ਪੁਲਿਸ ਆਈ ਸੀਗੀ ਮੌਕੇ 'ਤੇ?
ਹਾਂਜੀ, ਆਈ। ਹਾਂਜੀ, ਆਈ ਸੀ ਮੌਕੇ ਤੇ ਪੁਲਿਸ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਇਹ ਇੱਥੇ ਮਤਲਬ ਕਿ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਂ ਮੈਨੂੰ ਮੇਰਾ ਜਿੰਨ ਜਿੰਨਾ ਮੇਰਾ ਇੱਥੇ ਹੋਇਆ ਆ, ਮੇਰਾ ਸਾਰਾ ਮੈਨੂੰ ਨੁਕਸਾਨ ਕੀਤਾ ਜਾਵੇ। ਐਨ ਆਰ ਆਈ ਇੱਥੇ ਆ ਕੇ ਸੇਵ ਨਹੀਂ, ਇੱਥੇ ਕੋਈ ਵੀ ਐਨ ਆਰ ਆਈ ਲੱਕੀ ਢਾਬੇ ਦੇ ਉੱਤੇ ਖਾਣਾ ਖਾਣ ਵਾਸਤੇ ਨਾ ਕੋਈ ਵੀ ਰੁਕੇ ਨਾ ਇੱਥੇ ਪੰਜਾਬੀ। ਇਹਨਾਂ ਦੀ ਸਰਸਰਾਗਿਆ ਭਤੀ ਮਿਹਨਤ ਵਾ, ਇਹਨਾਂ ਨੇ ਸਾਰਾ ਮੇਰਾ ਨੁਕਸਾਨ ਪੂਰਾ ਕਰਨ, ਇਹਨਾਂ ਨੇ ਸਾਰਾ ਮੇਰਾ ਕੁਝ ਕਢਾਇਆ ਆ ਇੱਥੇ।
ਤੇ ਤੁਸੀਂ ਕਿੰਨੇ ਕੁ ਵਜੇ ਆਏ ਸੀ ਇੱਥੇ ਮੈਡਮ?
ਅਸੀਂ ਤਿੰਨ ਕੁ ਵਜੇ ਦੇ ਸਰ ਕਰੀਬ ਆਏ ਹਾਂ ਅਸੀਂ, ਤਿੰਨ ਜਾਂ ਸਾਢੇ ਤਿੰਨ ਦੇ ਵਿੱਚ ਵਿੱਚ। ਸਾਨੂੰ ਤਿੰਨ ਵਜੇ ਦਾ ਇੱਥੇ ਇਹਨਾਂ ਨੇ ਦਸ ਪਹੁੰਚ ਗਏ ਸੀ ਅਸੀਂ।
ਢਾਈ ਤਿੰਨ ਵਜੇ ਪਹੁੰਚ ਗਏ ਸੀ।
ਉਹ ਇਹਨੇ ਸਾਡੀ ਗੱਡੀ ਲਵਾਈ, ਉਹੀ ਸਾਨੂੰ ਅੰਦਰੋਂ ਲੈਣ ਗਿਆ ਤੁਹਾਡੀ ਗੱਡੀ ਦਾ।
ਇਹਨਾਂ ਦੀ ਜ਼ਿੰਮੇਵਾਰੀ ਨਹੀਂ ਢਾਬੇ ਵਾਲਿਆਂ ਦੀ ਹੁੰਦੀ?
ਮੈਡਮ, ਆਪਣੀ ਗੱਡੀ ਦਾ ਕੋਈ ਹੈ ਨੰਬਰ ਵਗੈਰਾ ਆਪਣੀ ਦਾ?
ਹਾਂਜੀ ਸਰ, ਉਹ ਗੱਡੀ ਦਾ ਸਾਡੀ ਦਾ ਨੰਬਰ ਆ।
ਢਾਬੇ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਇੱਥੇ। ਮੇਰਾ ਨਾਮ ਸੰਦੀਪ ਸਿੰਘ।
ਹਾਂ ਸੰਦੀਪ ਜੀ, ਕਿੱਥੋਂ ਆਏ ਆਪਾਂ?
ਅਸੀਂ ਜਲੰਧਰੋਂ ਆਏ ਸੀਗੇ।
ਤੇ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਇੱਕ ਲੱਕੀ ਢਾਬੇ ਦੇ ਬਾਹਰ ਖੜੇ ਆ?
ਲੱਕੀ ਢਾਬੇ ਲੱਕੀ ਢਾਬੇ ਤੇ ਰੁਕੇ ਸੀਗੇ ਰੋ ਖਾਣਾ ਖਾਣ। ਇਹਨਾਂ ਇੱਥੇ ਸਾਡੀ ਨੁਕਸਾਨ ਹੋਇਆ, ਚੋਰੀ। ਸਾਡੇ ਜੋ ਵੀ ਗਹਿਣਾ ਗੁਣਾ ਸੀਗਾ ਦੀਦੀ ਦਾ ਵਿੱਚ ਸੀਗਾ। ਹਾਂਜੀ, ਇਹਨਾਂ ਦੀ ਪਰ
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
ਢਾਈ ਤਿੰਨ ਲੱਖ ਦਾ ਤਾਂ ਹੈਗਾ ਹੀ ਆ।
ਤੇ ਗੋਲਡ ਵਗੈਰਾ ਵੀ ਸੀਗਾ ਜੀ ਸਰ?
ਗੋਲਡ ਵੀ ਇਹਨਾਂ ਦਾ ਵਿੱਚ ਆ।
ਤੇ ਆਪਾਂ ਇੱਥੇ ਲੱਕੀ ਢਾਬੇ ਕਿੰਨੇ ਕੁ ਵਜੇ ਆਏ ਆ ਸਰ?
ਤਿੰਨ ਦੇ ਕਰੀਬ ਹੈਗਾ ਸੀਗਾ ਟਾਈਮ, ਬਹੁਤ ਇੰਨਾ ਯਾਦ ਨਹੀਂ ਹੈਗਾ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਸਰ ਕੋਈ ਬੰਦੇ?
ਹਾਂਜੀ,
ਕਿੰਨੇ ਵਿਅਕਤੀ ਆਏ ਸੀਗੇ ਸਰ?
ਪਹਿਲਾਂ ਇੱਕ ਘੁੰਮਦਾ ਸੀਗਾ, ਇਹਨਾਂ ਦਾ ਸਿਕਿਉਰਿਟੀ ਗਾਰਡ ਵੀ ਕੋਲੇ ਘੁੰਮਦਾ ਰਿਹਾ।
ਤੇ ਕਿੱਦਾਂ ਮਤਲਬ ਕਿ ਤੁਹਾਨੂੰ ਕਿ ਕਿਤੇ ਸ਼ੱਕ ਜਾਂਦਾ ਕਿਸੇ ਵਿਅਕਤੀ 'ਤੇ?
ਸਾਨੂੰ ਸਿਕਿਉਰਿਟੀ ਗਾਰਡ ਤੇ ਹੀ ਸ਼ੱਕ।
ਸਾਨੂੰ ਤਾਂ ਇਹਨਾਂ ਸਿਕਿਉਰਿਟੀ ਗਾਰਡ ਤੇ ਜਾਂ ਇਹਨਾਂ ਦਾ ਢਾਬੇ ਵਾਲਿਆਂ ਦਾ ਹੀ ਕਸੂਰ ਹੋ।
ਕੋਈ ਅੰਦਰ ਤੁਹਾਡੀ ਮ, ਜਿਹੜਾ ਮੈਨੇਜਰ ਵਗੈਰਾ ਕੋਈ ਗੱਲਬਾਤ ਨਹੀਂ ਹੋਈ ਇਸ ਮਾਮਲੇ?
ਮੈਨੇਜਰ ਕੁਝ ਨਹੀਂ ਕਹਿੰਦਾ, ਦਸ ਮਿੰਟ ਦਸ ਮਿੰਟ ਕਰੀ ਜਾਂਦਾ ਆ।
ਕੋਈ ਮਤਲਬ ਕਿ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਅਸੀਂ ਕਰਨੀ ਆ ਹਲੇ।
ਪੁਲਿਸ ਆਈ ਸੀਗੀ?
ਆਈ ਸੀ ਪੁਲਿਸ।
ਕੀ ਮੰਗ ਰੱਖਦੇ ਹਾਂ ਆਪਾਂ ਪ੍ਰਸ਼ਾਸਨ ਕੋਲ?
ਇਹੀ ਆ, ਸਾਨੂੰ ਇਨਸਾਫ ਦਿਵਾਉਣ।